ਦੋ ਦਿਨ ਪਹਿਲਾਂ faridkot ਦੇ ਦਸ਼ਮੇਸ਼ ਨਗਰ ਵਿੱਚ ਡਾਕਟਰੀ ਕਲੀਨਿਕ ਚਲਾਉਣ ਵਾਲੇ ਡਾਕਟਰ ਰਮੇਸ਼ ਕੁਮਾਰ ਤੇ ਇੱਕ ਵਿਅਕਤੀ ਵੱਲੋਂ ਪਿਸਤੌਲ ਤਾਣ ਕੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਡਾਕਟਰ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿਆ ਗਿਆ ਸੀ। ਹੁਣ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਇੰਸਪੈਕਟਰ ਅਮਰਜੀਤ ਸਿੰਘ ਨੇ ਦੱਸਿਆ ਕਿ ਦੋ ਦਿਨ ਪਹਿਲਾਂ ਦਸ਼ਮੇਸ਼ ਨਗਰ ਵਿੱਚ ਕਲੀਨਿਕ ਚਲਾ ਰਹੇ C M S degree holder doctor Ramesh Kumar ਤੇ ਇੱਕ ਵਿਅਕਤੀ ਵੱਲੋਂ ਪਿਸਤੌਲ ਤਾਣ ਕੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਵਿੱਚ ਉਹ ਅਸਫਲ ਰਿਹਾ, ਜਿਸ ਤੋਂ ਬਾਅਦ ਡਾਕਟਰ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਡਾਕਟਰ ਵੱਲੋਂ ਕੀਤੀ ਸ਼ਨਾਖਤ ਤੋਂ ਬਾਅਦ ਗੁਰਵਿੰਦਰ ਸਿੰਘ ਉਰਫ ਬੋਬੀ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਪੁਲਿਸ ਰਿਮਾਂਡ ਤੇ ਲਿਆ ਜਾ ਰਿਹਾ ਹੈ ਤਾਂ ਜੋ ਉਸ ਵੱਲੋਂ ਇਸਤੇਮਾਲ ਅਸਲਾ ਬਰਾਮਦ ਕੀਤਾ ਜਾ ਸਕੇ। ਉਹਨਾਂ ਦੱਸਿਆ ਕਿ ਗੁਰਵਿੰਦਰ ਸਿੰਘ ਦੇ ਖਿਲਾਫ ਪਹਿਲਾਂ ਵੀ ਤਿੰਨ ਮਾਮਲੇ ਦਰਜ ਹਨ, ਜਿਨ੍ਹਾਂ ਵਿੱਚ ਜੇਲ੍ਹ ਅੰਦਰ ਲੜਾਈ ਝਗੜਾ ਕਰਨਾ, ਸਨੈਚਿੰਗ ਕਰਨ ਅਤੇ ਇਸ ਤੋਂ ਇਲਾਵਾ ਫੋਨ ਕਰ ਫਿਰੌਤੀ ਮੰਗਣ ਦੇ ਮਾਮਲੇ ਦਰਜ ਹਨ।
ਹਾਂਜੀ, ਇਹ ਦਸ਼ਮੇਸ਼ ਨਗਰ faridkot ਵਿਖੇ ਰਮੇਸ਼ ਕੁਮਾਰ ਨਾਂ ਦੇ ਵਿਅਕਤੀ ਹੈਗੇ ਜਿਹੜੇ ਜਿਨ੍ਹਾਂ ਕੋਲ ਸੀ ਐਮ ਐਸ ਦੀ ਡਿਗਰੀ ਹੈ। ਇਹ ਫਸਟ ਏਡ ਦੇਣ ਵਾਸਤੇ ਉੱਥੇ ਲੋਕਾਂ ਦੀ ਸਹਾਇਤਾ ਕਰਦੇ ਨੇ ਤੇ ਇਹਨਾਂ ਨੇ ਇੱਕ ਛੋਟਾ ਜਿਹਾ ਕਲੀਨਿਕ ਬਣਾਇਆ ਹੈ ਗਲੀ ਨੰਬਰ ਦੋ ਦੇ ਵਿੱਚ। ਇਹਨੂੰ ਪਰਸੋਂ ਸ਼ਾਮ ਕੋਈ ਪੌਣੇ ਕੁ ਸੱਤ ਵਜੇ ਇੱਕ ਵਿਅਕਤੀ ਨੇ ਜਾ ਕੇ ਪਿਸਤੌਲ ਤਾਣ ਕੇ ਧਮਕੀ ਦਿੱਤੀ ਕਿ ਜੋ ਕੋਈ ਤੁਹਾਡੇ ਕੋਲ ਹੈਗਾ ਉਹ ਮੈਨੂੰ ਦੇ ਦਿਓ। ਉਹਨਾਂ ਦੀ ਸਟੇਟਮੈਂਟ ਤੇ ਅਸੀਂ ਐਫ I R number ਚਾਰ ਸੌ ਸੱਤਰ ਮਿਤੀ ਉਨੱਤੀ ਬਾਰਾਂ ਤੇਈ ਅੰਡਰ ਸੈਕਸ਼ਨ ਤਿੰਨ ਸੌ ਸਤਾਸੀ ਪੱਚੀ ਆਰਮ ਐਕਟ ਦਰਜ ਕੀਤੀ ਸੀ ਔਰ ਜੋ ਉਹਨਾਂ ਨੇ ਵਿਅਕਤੀ ਨੂੰ ਪਛਾਣ ਕੇ ਸਾਨੂੰ ਦੱਸਿਆ, ਗੁਰਵਿੰਦਰ ਸਿੰਘ ਉਰਫ ਬੋਬੀ ਬੱਤਰ ਪੁੱਤਰ ਲਾਲ ਸਿੰਘ ਵਾਸੀ ਦਸ਼ਮੇਸ਼ ਨਗਰ ਹੈਗਾ ਔਰ ਉਹ ਇਹਨੂੰ ਜਿਹੜਾ ਹੈਗਾ ਉਹਨਾਂ ਦੀ ਸ਼ਨਾਖਤ ਤੇ ਗ੍ਰਿਫਤਾਰ ਕਰ ਲਿਆ। ਇਹ ਇਹਦਾ ਜਿਹੜਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਪਹਿਲਾਂ ਵੀ ਤਿੰਨ ਕੇਸ ਜਿਹੜੇ ਦਰਜ ਨੇ। ਇੱਕ ਜਿਹੜਾ ਹੈਗਾ ਸਨੈਚਿੰਗ ਦਾ ਕੇਸ ਹੈ, ਇੱਕ ਉਹਨੇ ਜੇਲ੍ਹ ਦੇ ਅੰਦਰ ਕੋਈ ਲੜਾਈ ਝਗੜਾ ਕੀਤਾ ਹੈ, ਤੀਸਰਾ ਕੇਸ ਜਿਹੜਾ ਉਹਨੇ ਫੋਨ ਤੇ ਧਮਕੀ ਦੇ ਕੇ ਫਿਰੌਤੀ ਮੰਗੀ ਸੀ। ਸੋ ਇਹ ਵਿਅਕਤੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਤਫਤੀਸ਼ ਜਾਰੀ ਹੈ।
ਸਰ, ਕੋਈ ਇਹਦੇ ਕੋਲੋਂ ਅਸਲਾ ਵੀ ਬਰਾਮਦ ਹੋਇਆ ਜਿਸ ਤਰ੍ਹਾਂ ਦੱਸ ਰਹੇ ਹੋ ਕਿ ਉਹਨਾਂ ਨੇ ਅਸਲਾ ਤਾਣਿਆ ਸੀ?
ਨਹੀਂ, ਫਿਲਹਾਲ ਅਸਲਾ ਬਰਾਮਦ ਨਹੀਂ ਹੋਇਆ। ਅੱਜ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾ ਰਿਹਾ ਹੈ ਔਰ ਫਰਦਰ ਇਨਵੈਸਟੀਗੇਸ਼ਨ ਜੋ ਰਿਕਵਰੀ ਹੋਏਗੀ ਉਹਦੇ ਬਾਰੇ ਦੱਸ।